ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਲਖਵੀਰ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਦਰਿਆ ਨੇ ਢਾਹ ਲਾਈ ਹੋਈ ਹੈ?
ਇਹ ਸਾਡੇ ਪਿੰਡ ਮਹੇਰੋਵਾਲ ਦਾ ਸਰਪੰਚ ਹੈ ਮੱਖਣ ਸਿੰਘ ਜੀ।
ਅੱਛਾ ਜੀ।
ਉਹਦੇ ਤਿੰਨ ਲੜਕੇ ਆ, ਤਿੰਨਾਂ ਦੇ ਹੀ ਘਰ ਚਲਾ ਗਿਆ।
ਅੱਛਾ।
ਕਸ਼ਮੀਰ ਸਿੰਘ ਦੇ ਉਹਦੇ ਦੋ ਲੜਕੇ, ਉਹਨਾਂ ਦਾ ਵੀ ਘਰ ਚਲਾ ਗਿਆ।
ਆਹ ਵੇਖੋ ਜੀ।
ਤੇ ਸਾਡੀ ਪੈਲੀ 5 ਕਿੱਲੇ। 5 ਕਿੱਲੇ, ਉਹਦੇ ਵਿੱਚ ਟਰਾਂਸਫਾਰਮ ਵੀ ਚਲਾ ਗਿਆ ਤੇ ਬੋਰ ਵੀ ਚਲਾ ਗਿਆ ਜੀ।
ਅੱਛਾ।
ਤੇ 2.5 ਕਿੱਲੇ ਢਹਿ ਗਈ ਹੈ ਤੇ ਢਾਈ ਕੁ ਰਹਿ ਗਈ ਹੈ ਜੀ, ਉਹਦੀ ਵੀ ਪੂਰੀ ਢਾਹ ਲੱਗੀ ਹੋਈ।
ਅੱਛਾ।
ਸਾਡੀਆਂ ਵੀ ਜ਼ਮੀਨਾਂ ਸਾਰੀਆਂ ਢਹਿ ਗਈਆਂ।
ਇਹਨਾਂ ਦੀਆਂ ਵੀ 4 ਕਿੱਲੇ ਸੀ ਇਹਨਾਂ ਦੀ ਜ਼ਮੀਨ।
ਹਾਂ।
ਦੋਵਾਂ ਦੇ ਚਾਰ ਚਾਰ ਕਿੱਲੇ, ਇਹਨਾਂ ਦੀਆਂ ਢਹਿ ਗਈਆਂ।
ਅੱਛਾ।
ਹਾਂਜੀ।
ਤੁਹਾਡੇ ਕੋਲ ਕਿੰਨੀ ਜ਼ਮੀਨ ਸੀ?
5 ਕਿੱਲੇ ਜੀ।
ਤੇ ਉਹ ਵੀ ਖਤਮ ਸਾਰੀ?
ਹਾਂਜੀ।
ਉਹਨੂੰ ਵੀ ਢਾਹ ਲੱਗੀ?
ਪੂਰੀ ਜੀ।
ਪੂਰੀ ਆ ਵੇਖੋ ਸਾਹਮਣੇ ਲੱਗੀ ਹੋਈ ਹੈ, ਕੋਈ ਸ਼ੈ ਰਹਿਣੀ ਨਹੀਂ ਜੀ।
ਅੱਛਾ।
ਹਾਂਜੀ।
ਹਾਂਜੀ, ਖਤਮ ਦੀ ਖਤਮ ਹੋ ਗਈ।
ਹੁਣ ਕੋਈ ਤੁਹਾਡੇ ਕੋਲ ਪ੍ਰਸ਼ਾਸਨ ਦਾ ਬੰਦਾ ਕੋਈ ਆਇਆ ਤੁਹਾਡੇ ਕੋਲ?
ਨਹੀਂ ਜੀ, ਸਾਡੇ ਕੋਲ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ?
ਨਹੀਂ ਜੀ।
ਕੀ ਫਤਿਹ। ਜਿਹੜੀ ਅਸੀਂ ਪਿੰਡ ਮਹੇਰੋਵਾਲ ਦੇ ਵਸਨੀਕ ਸੀਗੇ, ਉਹ ਸਾਡਾ ਵੇਖੋ ਜੀ, ਆ ਭੈਣੀ ਦਾਣਾ ਮੰਡੀ ਦੇ ਵਿੱਚ ਆਹ ਤੰਬੂ ਲੱਗੇ ਹੋਏ ਨੇ। ਅਸੀਂ ਇੱਥੇ 7-8 ਘਰ ਬੈਠੇ ਹੋਏ ਆ। ਆਹ ਸਾਡਾ ਮਾਲ ਡੰਗਰ ਹੈ। ਇਹ ਸਾਡੇ ਮਾਤਾ ਜੀ ਮੌਕੇ ਦੇ ਸਰਪੰਚ ਨੇ।
ਅੱਛਾ।
ਤੇ ਇਹ ਪਲੇਟ ਬੰਦਰ ਜਾ ਕੇ ਲਿਆਈ ਚੱਕ ਕੇ ਪਲੇਟ ਤੁਹਾਨੂੰ ਦਿਖਾ ਦਿੰਦੇ ਵੀ ਸਾਡਾ ਕੋਈ ਅੱਜ ਤੱਕ ਸਾਰ ਨਹੀਂ ਕਿਸੇ ਨੇ ਲਈ, ਨਾ ਸਰਕਾਰੀ ਤੇ ਨਾ ਪ੍ਰਾਈਵੇਟ ਸੰਸਥਾ ਨੇ। ਅਸੀਂ ਹੱਥ ਜੋੜ ਕੇ ਸਰਕਾਰ ਅੱਗੇ ਹੀ ਬੇਨਤੀ ਕਰਦੇ ਹਾਂ ਵੀ ਇੱਥੇ ਕੱਲ ਨੂੰ ਦਾਣਾ ਮੰਡੀ ਵਿੱਚ ਦਾਣੇ ਆਏ ਨੇ, ਅਸੀਂ ਕਿੱਥੇ ਜਾਵਾਂਗੇ? ਆ ਸਾਡੇ ਛੋਟੇ ਛੋਟੇ ਬੱਚੇ ਨੇ, ਇਹ ਕਿੱਥੇ ਜਾਣਗੇ? ਧੀਆਂ ਨੇ, ਜਵਾਨ ਮੁਟਿਆਰਾਂ ਨੇ, ਕਿੱਥੇ ਲੈ ਕੇ ਜਾਵਾਂਗੇ?
ਬਿਲਕੁਲ।
ਅਸੀਂ ਤਾਂ ਮਰ ਗਏ ਥਾਂ ਤੇ, ਸਾਡੇ ਕੋਲ ਕੁਝ ਨਹੀਂ ਹੈਗਾ।
ਕਿੰਨੇ ਘਰ ਢਹਿ ਗਏ ਤੁਹਾਡੇ ਭਲਾ?
ਸਾਡੇ 7-8 ਘਰ ਢਹਿ ਗਏ ਨੇ।
ਅੱਛਾ।
ਹਾਂਜੀ। ਆਹ ਸਾਡੇ ਬੱਚੇ ਨੇ, ਦੱਸੋ, ਉੱਥੇ ਦੇ ਵੀ ਤੁਸੀਂ ਦੇਖ ਕੇ ਆ ਜਾਓ, 20-25 ਜੀ ਉੱਥੇ ਲੱਗੇ ਹੋਏ ਨੇ। ਕੋਈ ਮਾੜਾ ਮੋਟਾ ਇੱਟ ਰੋੜਾ ਨਿਕਲਦਾ, ਕੀ ਅਸੀਂ ਇੱਟਾਂ ਖਾਵਾਂਗੇ? ਜੇ ਸਾਡੇ ਕੋਲ ਸ਼ੈ ਨਾ ਰਹੀ, ਅਸੀਂ ਕਿੱਧਰ ਜਾਵਾਂਗੇ?
ਜਦੋਂ ਰਹਿਣ ਨੂੰ ਹੀ ਨਹੀਂ ਜਗ੍ਹਾ ਮਿਲਣੀ ਤਾਂ ਫਿਰ ਕਿੱਥੇ ਜਾਣਾ ਹੈ? ਇੱਥੇ ਸਿਆਲ ਆ ਰਿਹਾ, ਅੱਗੇ ਝੋਨਾ ਆ ਜਾਣਾ ਮੰਡੀ 'ਚ, ਤੇ ਫਿਰ ਪਸ਼ੂ ਕਿੱਥੇ ਬੰਨਣੇ ਨੇ ਅੱਗੇ?
ਜੀਆਂ ਨੇ ਸਾਡੇ ਕੋਲ ਛੱਤ ਹੀ ਨਹੀਂ।
ਹੁਣ ਤੁਹਾਨੂੰ ਸਰਕਾਰ ਤੇ ਬੇਟਾ ਉਮੀਦ ਹੈ ਕਿ ਤੁਹਾਨੂੰ ਦੂਜਾ ਆਪਣਾ ਕਿਸੇ ਸੰਸਥਾ ਦੇ
ਸਾਨੂੰ ਹਜੇ ਤੱਕ ਕਿਸੇ ਸੰਸਥਾ ਨੇ ਮਦਦ ਨਹੀਂ ਕੀਤੀ, ਹਜੇ ਕਿਸੇ ਪ੍ਰਾਈਵੇਟ ਜਾਂ ਸਰਕਾਰੀ ਕੋਈ ਮਦਦ ਨਹੀਂ ਮਿਲੀ।
ਅੱਛਾ, ਹੁਣ ਕੀ ਅਪੀਲ ਕਰਦੇ ਬੇਟਾ, ਦੱਸ?
ਸਾਡੀ ਇਹੀ ਅਪੀਲ ਹੈ ਕਿ ਸਾਨੂੰ ਬਹਿਣ ਲਈ ਤੇ ਡੰਗਰਾਂ ਲਈ ਥਾਂ ਚਾਹੀਦੀ ਬਸ।
ਅੱਛਾ।
ਸੱਤ ਅੱਠ ਘਰ ਨੇ।
ਕਿੰਨੇ ਪਰਿਵਾਰ ਹੋ ਤੁਸੀਂ ਟੋਟਲ?
ਅਸੀਂ ਟੋਟਲ 7-8 ਪਰਿਵਾਰ।
7-8 ਪਰਿਵਾਰ, ਮੈਂ ਨਾ 25 ਤੋਂ 30 ਜੀ ਹੈਗੇ ਹੈ ਨਾ ਇਹ?
ਆਹ ਦੇਖ ਲਓ, ਮੌਕੇ ਤੇ ਸਰਪੰਚ ਆ ਪਿੰਡ ਪਰਲੀ ਵਾਲਾ ਮਹੇਰੋਵਾਲ।
ਅੱਛਾ।
ਹਾਂਜੀ।
ਹਾਂਜੀ, ਮਾਤਾ ਜੀ, ਕੀ ਕਹਿਣਾ ਚਾਹੁੰਦੇ ਜੀ ਜਿਹੜਾ ਤੁਹਾਡਾ ਇੰਨਾ ਨੁਕਸਾਨ ਖਵਾਜੇ ਪੀਰ ਨੇ?
ਸਾਨੂੰ ਤਾਂ ਥਾਂ ਮਿਲਣੀ ਚਾਹੀਦੀ ਏ।
ਅੱਛਾ।
ਤੇ ਸਾਡੇ ਮਾਲ ਪਸ਼ੂ ਦੀ ਤੇ ਸਾਡੀਆਂ ਕੁੜੀਆਂ ਮੁਟਿਆਰ ਹੋਈਆਂ। ਹੈਂ?
ਇਹਨਾਂ ਨੂੰ ਦੱਸੋ
ਕਿੱਥੇ ਲੈ ਕੇ ਜਾਵਾਂਗੇ?
ਬਿਲਕੁਲ।
ਜੇ ਸਿਰ ਤੇ ਘਰ ਹੀ ਨਹੀਂ ਹੈਗਾ,
ਗਾਂਹ ਝੋਨਾ ਆ ਜਾਣਾ ਮੰਡੀ 'ਚ, ਤਾਂ ਹੁਣ ਤਾਂ ਚੱਲ ਬੈਠੇ ਤੇ ਬਾਅਦ
ਮੰਡੀ ਤਾਂ ਇੱਥੇ ਦੋ ਚਾਰ ਦਿਹਾੜੇ ਉਠਾ ਦੇਣਾ।
ਸਾਡਾ ਜਲਦੀ ਤੋਂ ਜਲਦੀ ਵਸੇਬੇ ਆ ਤੇ ਕੋਈ NRI ਵੀਰ ਜਾਂ ਕੋਈ ਮਦਦ ਕਰਨਾ ਜਾਂ ਜਲਦੀ ਤੋਂ ਜਲਦੀ ਸਾਡੀ ਕਰਨ ਤੇ ਜਿਹੜਾ ਮਾੜਾ ਮੋਟਾ ਜਾਂ ਥਾਂ ਲੈ ਕੇ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਜਿਵੇਂ ਵੀ ਸਾਡਾ ਮਸਲਾ ਹੱਲ ਕਰਦੇ ਨੇ, ਕਰ ਦੇਣ। ਸਾਨੂੰ ਕੋਈ ਇਸ ਤਰ੍ਹਾਂ ਕੋਈ ਤਾਂ ਤੁਸੀਂ ਮੌਕੇ ਤੇ ਜਾ ਕੇ ਵੇਖ ਕੇ ਆਏ ਜੋ ਸਾਡੇ ਹਾਲਾਤ, ਸਾਡੇ ਘਰ ਤਾਂ ਸਾਰੇ ਬਰਬਾਦ ਹੋ ਗਏ ਨੇ। ਆਹ ਸਾਡੇ ਕੋਲ ਤੰਬੂ ਸਰਕਾਰ 8723850173।
ਮੋਬਾਈਲ ਨੰਬਰ ਬੋਲ ਦਿਓ ਆਪਦਾ ਵੀਰੇ ਇੱਕ ਵਾਰ।
ਆਹ 20-25 ਡੰਗਰ ਨੇ। ਆਹ ਦੇਖੋ, ਅਸੀਂ ਕਿੱਥੇ ਲੈ ਕੇ ਜਾਵਾਂਗੇ ਅਸੀਂ?
ਬਿਲਕੁਲ ਜੀ।
ਹਾਂਜੀ, ਆਹ ਸਾਡੇ ਕੋਲ ਤਿੰਨ ਚਾਰ ਪੰਜ ਤੰਬੂ ਦਿੱਤੇ ਨੇ, ਕੋਈ ਅਸੀਂ ਸ਼ੈੱਡ ਵਿੱਚ ਰਹਿੰਦੇ ਆ, ਕੋਈ ਇੱਕ ਤੇ ਮੰਡੀ ਦੇ ਵਿੱਚ ਦੋ ਚਾਰ ਰਾਤ ਨਿੱਕੇ ਨਿੱਕੇ ਕੋਠੇ ਨੇ, ਉੱਥੇ ਕੋਈ ਬੈਠਾ, ਕੋਈ ਮਾੜਾ ਮੋਟਾ ਆਪਦਾ ਟਾਈਮ ਪਾਸ, ਪਰ ਸਾਡਾ ਕੋਈ ਹਾਲ ਦੀ ਘੜੀ ਹਾਲਾਤ ਬਹੁਤ ਜ਼ਿਆਦਾ ਮਾੜਾ। ਆਰਥਿਕ ਤੌਰ ਤੇ ਸਾਡਾ ਬਹੁਤ ਕਮਜ਼ੋਰ ਹੋ ਚੁੱਕਿਆ।
ਹਾਂ, ਇੱਥੇ ਨਿੱਕੇ ਨਿੱਕੇ ਬੱਚੇ ਆ। ਪੁੱਤ, ਫਿਰ ਤੁਹਾਡਾ ਘਰ ਸਾਰਾ ਢਹਿ ਗਿਆ?
ਹਾਂਜੀ।
ਹੈਂ? ਤੇ ਕੀ ਹੁਣ ਆਪਣਾ ਸਰਕਾਰ ਤੋਂ ਮੰਗ ਕਰਦੇ ਹੋ, ਕੋਈ ਕਿਸੇ ਸੰਸਥਾ ਤੋਂ ਕਹਿੰਦੇ
ਸਾਡੇ ਤਾਂ ਬੱਚਿਆਂ ਦੇ ਸਾਈਕਲ ਵੀ ਖਰਾਬ ਹੋ ਗਏ, ਟੁਰ ਕੇ ਵਿਚਾਰੇ
ਸਾਈਕਲ ਜਵਾਕਾਂ ਦੇ ਉੱਤੇ ਸਾਰੇ ਸਮਾਨ ਸਾਰਾ ਹੀ ਟੋਟਲ ਸਾਡਾ ਘਰ ਦਾ ਖਰਾਬ ਹੋ ਗਿਆ। ਇਹ ਰਾਊ ਵਾਲੇ ਸਕੂਲ ਦੇ ਵਿੱਚ ਜਾਂਦੇ ਨੇ, ਤੁਰ ਕੇ ਜਾਂਦੇ ਨੇ।
ਅੱਛਾ। ਜ਼ਰੂਰ ਜੀ, ਕੋਈ ਵੀਰ ਇਹਨਾਂ ਦੀ, NRI ਵੀਰ ਜਾਂ ਕੋਈ ਸੰਸਥਾ ਇਹਨਾਂ ਦੀ ਕੋਈ ਬਾਂਹ ਫੜੇ ਆ ਕੇ। ਤੇ ਆਹ ਦੇਖੋ, ਜਵਾਨ ਧੀਆਂ ਨੇ, ਨਿੱਕੇ ਨਿੱਕੇ ਬੱਚੇ ਆ, ਤੇ ਆਹ ਵੇਖੋ ਤੁਸੀਂ, ਆਹ ਤੰਬੂ ਲਾ ਕੇ ਵਿਚਾਰੇ
ਸਾਨੂੰ ਇਸ ਸੌਦੇ ਦੀ ਕੋਈ ਲੋੜ ਨਹੀਂ। ਆਹ ਸਾਡਾ ਵੇਖੋ ਪਰਿਵਾਰ ਹੁਣ ਤੇ ਕੋਈ ਸਾਡੀ ਹੁਣ ਜ਼ਿੰਦਗੀ ਨਹੀਂ। ਸਾਨੂੰ ਤਾਂ ਜਗ੍ਹਾ ਦੀ ਲੋੜ ਹੈ ਜਿੱਥੇ ਅਸੀਂ ਸਿਆਲ ਕੱਟਣਾ।
ਬੜਾ ਔਖਾ ਬਾਪੂ, ਵੇਖ ਕੇ ਆਏ, ਬੜਾ ਜ਼ਿਆਦਾ।
ਤੁਸੀਂ ਵੇਖ ਕੇ ਆਏ ਨਾ, ਹਾਂ। ਸਾਡਾ ਜਾਣ ਨੂੰ ਜੀ ਨਹੀਂ ਕਰਦਾ।
ਉਹ ਵਿਚਾਰੀਆਂ ਭੈਣਾਂ ਦੀਆਂ ਧਾਈਂ ਨਿਕਲ ਗਈਆਂ ਉੱਥੇ, ਆਂਹਦੀਆਂ ਵੀ ਆਪਦੇ ਹੱਥੀਂ ਘਰ ਬਣਾਇਆ ਤੇ ਕੀ।
ਬਹੁਤ ਔਖਾ।
ਹੈਂ। ਤੇ ਮੈਂ ਦੁਬਾਰਾ ਫੇਰ ਬੇਨਤੀ ਕਰਦਾ ਵੀ ਜੇ ਕੋਈ ਵੀਰ ਮਦਦ ਨਹੀਂ ਨਾ ਕਰ ਸਕਦਾ ਤੇ ਬੈਠਾ ਬੈਠਾ ਕੋਈ ਤੁਹਾਡਾ ਕੋਈ ਜ਼ੋਰ ਨਹੀਂ ਲੱਗਣਾ ਵੀਡੀਓ ਸ਼ੇਅਰ ਕਰਨ ਤੇ, ਵੀਡੀਓ ਨੂੰ ਸ਼ੇਅਰ ਕਰਦੇ, ਤੁਹਾਡੇ ਸ਼ੇਅਰ ਕਰਨ ਨਾਲ ਹੋ ਸਕਦਾ ਕੋਈ ਨਾ ਕੋਈ ਸੰਸਥਾ ਜਾਂ NRI ਵੀਰ ਇਹਨਾਂ ਦੀ ਬਾਂਹ ਫੜ ਲੇ। ਧੰਨਵਾਦ ਜੀ। ਇਸ ਟਾਈਮ ਖੜ੍ਹੇ ਆ ਜੀ ਪਿੰਡ ਮਹੇਰੋ ਵਾਲਾ ਤੇ ਘਰ ਵਿਚਾਰੇ ਢਾਉਂਦੇ ਪਏ, ਦਰਿਆ ਨੇ ਢਾਹ ਲਾਈ ਹੋਈ ਆ। ਤੇ ਇਹ ਸਾਰਾ, ਆ ਜਾਓ, ਇਹ ਸਾਰਾ ਪਰਿਵਾਰ ਵੀ ਤੁਹਾਡਾ?
ਜੀ ਸਾਡਾ ਸਾਰਾ ਪਰਿਵਾਰ ਇੱਕੇ ਦਾਦੇ ਦਾ ਪਰਿਵਾਰ ਹੈ ਜੀ।
ਅੱਛਾ।
ਹਾਂਜੀ, ਮੱਖਣ ਸਿੰਘ ਦਾ ਘਰ ਢਹਿ ਗਿਆ।
ਹਾਂ।
ਕਸ਼ਮੀਰ ਸਿੰਘ ਦਾ ਵੀ ਘਰ ਸਾਰਾ ਢਹਿ ਗਏ ਨੇ। ਹਾਂ। ਤੇ ਉਹਦੇ ਦੋ ਲੜਕੇ ਨੇ, ਮੱਖਣ ਸਿੰਘ ਦੇ ਤਿੰਨ ਲੜਕੇ ਨੇ। ਇੱਕ ਦਰਸ਼ਨ ਸਿੰਘ ਦਾ ਸਾਰਾ ਘਰ ਢਹਿ ਗਿਆ।
ਹਾਂ।
ਦੇਖੋ ਜੀ, ਕੀ ਅਸੀਂ ਆਸ ਕਰਦੇ ਹਾਂ, ਅਸੀਂ ਇਹ ਇੱਟਾਂ ਨੂੰ ਖਾਣਾ? ਕੀ ਇੱਟਾਂ ਨੂੰ ਖਾਵਾਂਗੇ ਅਸੀਂ?
ਬਿਲਕੁਲ।
ਜਦੋਂ ਸਾਡਾ ਪਰਿਵਾਰ ਹੀ ਰੁਲਦਾ ਫਿਰਦਾ ਜਾਂ ਸਾਡੇ ਘਰ ਸਾਰੇ ਬਰਬਾਦ ਹੋ ਗਏ ਨੇ, ਅਸੀਂ ਇੱਟਾਂ ਨੂੰ ਇਹਨਾਂ ਨੂੰ ਖਾਵਾਂਗੇ, ਚੱਟਾਂਗੇ? ਹੱਥ ਜੋੜ ਕੇ ਬੇਨਤੀ ਕਰਦੇ ਹਾਂ ਫੇਰ ਦੁਬਾਰਾ, ਪਰ ਸਾਡੀ ਵੱਧ ਤੋਂ ਵੱਧ ਮਦਦ ਕਰੋ। ਜੇ ਮਦਦ ਨਹੀਂ ਕਰਨਾ ਚਾਹੁੰਦਾ, ਪਰ ਸਾਡੀ ਵੀਡੀਓ ਸ਼ੇਅਰ ਕਰੋ। ਸ਼ੇਅਰ ਕਰਨ ਨਾਲ ਸਾਡੀ ਮਦਦ ਹੋ ਸਕੇ ਜਾਂ ਸਾਡੀ ਕੋਈ ਮਾਲੀ ਸਹਾਇਤਾ ਕਰ ਸਕੇ ਜਾਂ ਸਾਨੂੰ ਕੋਈ ਥਾਂ ਦਵਾ ਸਕੇ ਜਾਂ ਸਾਨੂੰ ਕੋਈ ਘਰ ਬਣਾ ਕੇ ਦੇ ਸਕੇ। ਤੇ ਸਾਡਾ ਆ ਕੇ ਮੌਕੇ ਤੇ ਵੇਖੋ, ਪਹਿਲੀ ਗੱਲ ਤਾਂ ਅੱਜ ਰਾਤ ਨੂੰ ਢਹਿ ਜਾਣਾ। ਕੋਈ ਸਾਰਾ ਕੋਈ ਦਿਖਦਾ ਪਿਆ। ਅੱਗੇ ਚਾਰ ਪੰਜ ਘਰ ਢਹਿ ਗਏ ਨੇ, ਉਹਨਾਂ ਦਾ ਮੁੱਦਾ ਨਾਂ ਨਿਸ਼ਾਨ ਹੀ ਨਹੀਂ ਰਹਿ ਗਿਆ। ਉਹਨੂੰ ਜਾਂ ਆਪਾਂ ਮੈਪ ਤੇ ਦੇਖ ਸਕਦੇ ਇੱਥੇ ਘਰ ਹੈਗਾ ਸੀ, ਪਰ ਹੁਣ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਉਂਝ ਇੱਥੇ ਘਰ ਹੈਗਾ ਸੀ।